ਅਮਨ ਕੁਮਾਰ ਸਰ।
ਮੇਲੇ ਦੇ ਵਿੱਚ ਆਇਆ, ਕਿਸ ਤਰ੍ਹਾਂ ਦਾ ਲੱਗਾ?
ਬਹੁਤ ਵਧੀਆ ਲੱਗ ਰਿਹਾ, ਬਹੁਤ ਵਧੀਆ ਮੇਲਾ ਲੱਗਿਆ ਹੋਇਆ ਹੈ, ਆਨੰਦ ਲੁੱਟ ਰਹੇ ਆ। ਬਹੁਤ ਵਧੀਆ ਸੰਡੇ ਦਾ ਦਿਨ ਹੈ, ਇੰਜੋਏ ਕਰ ਰਹੇ ਆ, ਫੈਮਿਲੀ ਨਾਲ ਆਏ ਆ ਅੱਜ।
ਸਾਡੇ ਸ਼ਹਿਰ ਦੀ ਸ਼ਾਨ ਬਣ ਜਾਂਦੀ ਹੈ।
ਹਾਂਜੀ, ਹਾਂਜੀ।
40 ਰੁਪਿਆਂ ਦੇ ਵਿੱਚ ਜਹਾਜ਼ ਦੇ ਵਿੱਚ ਝੂਟੇ ਚੜ੍ਹਨ ਨੂੰ ਮਿਲ ਗਿਆ ਬਿਨਾਂ ਵੀਜ਼ੇ ਤੋਂ, ਕਿਸ ਤਰ੍ਹਾਂ ਲੱਗਿਆ ਫਿਰ?
ਬਹੁਤ ਵਧੀਆ ਲੱਗ ਰਿਹਾ, ਸਾਡੇ ਸ਼ਹਿਰ 'ਚ ਪਹਿਲੀ ਵਾਰ ਇਹ ਜਿਹਾ ਕੁਝ ਨਵੀਂ ਚੀਜ਼ ਆਈ ਹੈ, ਸਾਨੂੰ ਬਹੁਤ ਮਜ਼ਾ ਆਇਆ, ਅਸੀਂ ਸਪੈਸ਼ਲ ਆਏ ਆ ਦੇਖਣ ਵਾਸਤੇ ਸੰਡੇ ਨੂੰ ਟਾਈਮ ਕੱਢ ਕੇ।
ਪਹਿਲਾਂ ਤਾਂ ਨਹੀਂ ਕਦੇ ਇਸ ਤਰ੍ਹਾਂ ਦਾ ਜਹਾਜ਼ ਦੇ ਵਿੱਚ?
ਨਹੀਂ, ਨਹੀਂ ਸਰ, ਪਹਿਲੀ ਵਾਰ ਹੋਇਆ ਸਰ, ਬਹੁਤ ਵਧੀਆ ਲੱਗ ਰਿਹਾ, ਬਹੁਤ ਇੰਜੋਏ ਕਰ ਰਹੇ ਹਾਂ।
ਪਹਿਲਾਂ ਤਾਂ ਲਾਲ ਕਿਲੇ 'ਚ ਆਏ।
40 ਰੁਪਏ ਦੇ ਵਸੂਲ ਹੋ ਗਏ।
ਹਾਂਜੀ, ਹਾਂਜੀ, 40 ਦੀ ਥਾਂ ਤੇ 4000 ਹੋ ਗਏ ਵਸੂਲ। ਹਾਂਜੀ, ਹਾਂਜੀ ਸਰ।
ਕੀ ਕਹੋਗੇ ਫਿਰ ਸ਼ਹਿਰ ਵਾਸੀਆਂ ਨੂੰ?
ਸ਼ਹਿਰ ਵਾਸੀਆਂ ਨੂੰ ਕਹਾਂਗੇ ਸਾਰੇ ਆਓ, ਮੇਲੇ ਦਾ ਆਨੰਦ ਲੁੱਟੋ ਆ ਕੇ।
ਜਿਵੇਂ ਅੱਜ ਕੱਲ੍ਹ ਬੱਚੇ ਲਾ ਲਓ ਜਾਂ ਲੇਡੀਜ਼ ਲਾ ਲਓ, ਘਰਾਂ ਦੇ ਵਿੱਚ ਮੋਬਾਈਲਾਂ ਦੇ ਵਿੱਚ ਬਿਜ਼ੀ ਰਹਿੰਦੇ ਆ।
ਹਾਂਜੀ, ਹਾਂਜੀ, ਨਹੀਂ, ਇਹ ਗਲਤ ਹੈ, ਆ ਕੇ ਇਹਨਾਂ ਨੂੰ ਆਨੰਦ ਲੁੱਟਣਾ ਚਾਹੀਦਾ ਇੱਥੇ। ਮੇਲੇ ਦਾ ਆਨੰਦ ਲੁੱਟੋ ਆ ਕੇ। ਫੋਨ 'ਚ ਵੜੇ ਰਹਿੰਦੇ ਆ ਬੱਚੇ ਸਾਰੇ, ਹੈਲਥ ਵਾਸਤੇ ਵੀ ਖਰਾਬ ਚੀਜ਼ਾਂ ਨੇ। ਅੱਜ ਕੱਲ੍ਹ ਆਪਦੇ ਭੁੱਲ ਰਹੇ ਆ ਇੰਜੋਏ ਕਰਨਾ ਲੋਕ ਸਭ ਕੁਝ। ਸੋ ਇਸ ਕਰਕੇ ਇੰਜੋਏ ਕਰੋ ਆ ਕੇ, ਮੈਂ ਤਾਂ ਇਹੀ ਕਹੂੰਗਾ ਸਾਰਿਆਂ ਨੂੰ, ਮੇਲੇ ਦਾ ਆਨੰਦ ਲਓ।
ਜਿਹੜੇ ਆਪਣੇ ਯਾਰ ਦੋਸਤ ਹੁੰਦੇ ਆ, ਉਹ ਵੀ ਮੇਲੇ ਦੇ ਵਿੱਚ ਮਿਲ ਜਾਂਦੇ ਆ।
ਹਾਂ, ਹਾਂ, ਅੱਜ ਬਹੁਤ ਜਣੇ ਮਿਲ ਰਹੇ ਆ।
ਸਕੂਲ ਟਾਈਮ ਦੇ ਹੁੰਦੇ ਜਿਵੇਂ।
ਹਾਂਜੀ, ਹਾਂਜੀ ਸਰ, ਬਹੁਤ ਮਤਲਬ ਇੰਜੋਏ ਕਰ ਰਹੇ ਆ, ਮਿਲ ਵੀ ਰਹੇ ਆ, ਐਸੀ ਗੱਲ ਨਹੀਂ ਹੈ, ਸਾਰੇ ਬਹੁਤ ਟਾਈਮ ਬਾਅਦ ਮਿਲ ਰਹੇ ਆ ਇੱਥੇ।
ਤੇ ਮੇਲੇ ਦੇ ਵਿੱਚ ਆਏ, ਕਿਸ ਤਰ੍ਹਾਂ
ਮੇਰਾ ਨਾਮ ਹੈ ਜੀ ਦਮਨ ਸ਼ਰਮਾ ਜੀ। ਹਾਂਜੀ, ਮੇਲਾ ਬਹੁਤ ਵਧੀਆ ਲੱਗਿਆ ਜੀ। ਇਹੋ ਜਿਹਾ ਮੇਲਾ ਕਿਤੇ ਨਹੀਂ ਦੇਖਿਆ ਜੀ ਅਸੀਂ। ਪਹਿਲਾਂ ਉੱਥੇ ਲੱਗਦਾ ਸੀ, ਅੱਜ ਐਤਕੀ ਇੱਥੇ ਲੱਗਿਆ ਜੀ। ਬਹੁਤ ਮਜ਼ਾ ਆਉਂਦਾ ਜੀ ਇਹ ਮੇਲੇ 'ਚ ਆ ਕੇ, ਸਾਨੂੰ ਬਹੁਤ ਮਨੋਰੰਜਨ ਹੁੰਦਾ ਜੀ ਮੇਲੇ 'ਚ ਆ ਕੇ। ਬਾਕੀ ਖੁਸ਼ੀ ਜੀ ਦੱਸਣਗੇ।
ਨਹੀਂ ਲੱਗਦਾ ਨਹੀਂ ਵੀ 40 ਰੁਪਏ ਦੇ ਵਿੱਚ ਜਹਾਜ਼ ਦੇ ਵਿੱਚ ਆਏ ਹੋ ਨਿਕਲ ਕੇ ਬਿਨਾਂ ਵੀਜ਼ੇ ਤੋਂ?
<laughs> ਨਹੀਂ, ਬਹੁਤ ਮਜ਼ਾ ਆਉਂਦਾ ਜੀ। ਫੀਲ ਹੋਇਆ 40 ਰੁਪਏ ਵਸੂਲ ਹੋ ਗਏ ਸਾਡੇ ਪੂਰੇ ਦੇ ਪੂਰੇ। ਮਜ਼ਾ ਆ ਗਿਆ ਪੂਰਾ। ਬਾਕੀ ਅੰਕਲ ਜੀ ਦੱਸਣਗੇ, ਆਓ।
ਮੇਰਾ ਨਾਮ ਮੰਗਤ ਰਾਮ। ਅਸੀਂ ਮੇਲਾ ਘੁੰਮਣ ਆਏ ਆ, ਬਹੁਤ ਵਧੀਆ ਲੱਗਾ ਸਾਡੇ ਸ਼ਹਿਰ 'ਚ। ਇਹ ਦੂਜੀ ਵਾਰ ਮੇਲਾ ਲੱਗਿਆ, ਪਰ ਇਹ ਮੇਲੇ ਦੇ ਵਿੱਚ ਜਹਾਜ਼ ਦੇ ਅਸੀਂ ਪਹਿਲਾਂ ਦੇਖ ਕੇ 40 ਰੁਪਏ ਪੂਰੇ ਹੋ ਗਏ ਸਾਡੇ। ਔਰ ਅਸੀਂ ਸਾਰੇ ਨਵੇਂ ਸਾਲ ਨੂੰ ਵਧਾਈਆਂ ਦੇਵਾਂਗੇ, ਆਉਣ ਵਾਲੇ ਸਾਲ ਨੂੰ 25 ਨੂੰ, ਤੇ ਮੇਲਾ ਉਦੋਂ ਤੱਕ ਚੱਲੂਗਾ।
ਪਹਿਲਾਂ ਕਦੇ ਦੇਖਿਆ ਇਸ ਤਰ੍ਹਾਂ ਦਾ ਮੇਲਾ ਜੀ?
ਨਹੀਂ, ਪਹਿਲਾਂ ਨਹੀਂ ਦੇਖਿਆ ਸੀ। ਪਹਿਲਾਂ ਸਰਸ ਮੇਲਾ ਲੱਗਿਆ ਸੀ, ਉਹ ਦੇਖਿਆ ਸੀ ਜੀ।
ਇਹ ਜਹਾਜ਼ ਦੇ ਵਿੱਚ ਹੀ ਆਏ ਹੋ?
ਜਹਾਜ਼ ਦੇ ਵਿੱਚ ਕਦੀ ਨਹੀਂ ਆਏ ਜੀ।
ਮੌਕਾ ਮਿਲ ਗਿਆ ਜਹਾਜ਼।
ਮੌਕਾ ਮਿਲ ਗਿਆ ਜੀ ਜਹਾਜ਼ ਦੇ ਵਿੱਚ। ਹੋਰ।
ਖਿੱਚੇ ਫਿਰ ਸੈਲਫੀ ਵਗੈਰਾ?
ਹਾਂ, ਬਸ ਖਿੱਚੀ ਜਾ ਰਹੇ ਫੋਟੋ ਜੀ।
कार्तिक।
कैसा लगा मेला?
अच्छा लगा।
क्या क्या देखा मेले में?
मेले में डांस किया, झूला झूला, ये वाला भी झूला झूला, और अभी और अभी पांचवी।
अच्छा, अच्छा, घूम लिया पूरा मेला?
नहीं, अभी घूम रहा हूँ।
अच्छा, मना तो नहीं किया किसी ने?
नहीं।
ਅੱਛਾ। ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਭਨਾ ਅਹਿਮਦ ਕੌਰ ਹੈ। ਅਸੀਂ ਬਹੁਤ ਸਾਰੇ ਝੂਲੇ ਲੈਤੇ ਹਨ। ਇਹ ਮੇਲਾ ਮਤਲਬ ਦੇਖਣ ਲਾਇਕ ਹੈ।
ਤੇ ਮੰਮਾ ਪਾਪਾ ਨੇ ਕੋਈ ਝੂਲੇ ਤੋਂ ਮਨਾ ਤਾਂ ਨਹੀਂ ਕਰਿਆ ਫਿਰ?
ਨਹੀਂ।
ਮੇਲੇ ਦੇ ਵਿੱਚ ਕੀ ਕੁਝ ਅੱਛਾ ਲੱਗਿਆ ਫਿਰ ਤੁਹਾਨੂੰ?
ਬਹੁਤ ਸਾਰੀਆਂ ਰਾਈਡਸ, ਸਾਰੀਆਂ ਚੀਜ਼ਾਂ ਹੀ ਬਹੁਤ ਅੱਛੀਆਂ ਲੱਗੀਆਂ।
ਕਿੰਨਾ ਕੁ ਰਸ਼ ਹੈਗਾ ਮੇਲੇ ਦੇ ਵਿੱਚ? ਕਿਤਨੇ ਕੁ ਲੋਕ ਹੈ ਮੇਲੇ ਮੇਂ?
ਬਾਹਲੇ ਸਾਰੇ।
ਅੱਛਾ। ਕੀ ਕਹਿਣਾ ਚਾਹੋਗੇ, ਸ਼ਹਿਰ ਵਾਸੀਆਂ ਨੂੰ ਵੀ ਆਉਣਾ ਚਾਹੀਦਾ ਮੇਲੇ ਦੇ ਵਿੱਚ?
ਹਾਂਜੀ, ਇਸ ਮੇਲੇ ਵਿੱਚ ਸਾਰਿਆਂ ਨੂੰ ਆਉਣਾ ਚਾਹੀਦਾ ਹੈ।
ਜਿਹੜੇ ਤੁਹਾਡੇ ਸਕੂਲ ਦੇ ਬੱਚੇ ਆ, ਉਹਨਾਂ ਨੂੰ ਵੀ ਆਉਣਾ ਚਾਹੀਦਾ?
ਲੋਕਲ ਤਾਂ ਆ ਹੀ ਰਹੇ ਆ, ਪਰ ਜ਼ਿਆਦਾ ਤੋਂ ਜ਼ਿਆਦਾ ਵੀ ਜਿਹੜੇ ਨਾਲ ਦੇ ਪਿੰਡਾਂ ਦੇ ਆ, ਸ਼ਹਿਰਾਂ ਦੇ ਆ, ਉਹ ਵੀ ਇਸ ਮੇਲੇ ਤੇ ਜ਼ਰੂਰ ਆਓ, ਕਿਉਂਕਿ ਦੇਖੋ ਇਹ ਜਿਹਾ ਮੇਲਾ ਕੋਈ ਬਾਰ-ਬਾਰ ਨਹੀਂ ਆਉਂਦਾ ਹਨਾ। ਤੇ ਇਹ ਮੇਲਾ ਬਹੁਤ ਇੰਜੋਇਮੈਂਟ ਦਾ ਹੀ ਤਾਂ ਮੌਕਾ ਹੁੰਦਾ ਜਾਂ ਕੋਈ ਵਿਆਹ ਸ਼ਾਦੀ ਹੁੰਦਾ ਗਾ, ਤਾਂ ਜ਼ਰੂਰ ਆਓ ਇਸ ਮੇਲੇ ਤੇ। ਬਹੁਤ ਵਧੀਆ ਲੱਗਿਆ ਸਾਨੂੰ ਵੀ ਤੇ ਤੁਸੀਂ ਵੀ ਆਈਓ, ਬਹੁਤ ਜ਼ਿਆਦਾ ਵਧੀਆ ਲੱਗੂਗਾ।
ਲੱਗਿਆ ਨਹੀਂ ਵੀ 40 ਰੁਪਏ ਦੇ ਵਿੱਚ ਜਹਾਜ਼ ਦੇ ਵਿੱਚ ਚੜ੍ਹਨ ਨੂੰ ਤੇ ਉਤਰਨ ਨੂੰ ਮਿਲ ਗਿਆ ਸਿੰਗਾਪੁਰ ਦੇ ਮੇਲੇ ਦੇ ਵਿੱਚ ਬਹੁਤ।
ਨਹੀਂ, ਬਿਲਕੁਲ ਬਿਲਕੁਲ, ਵੇਖੋ ਉਹੀ ਗੱਲ ਹੈ ਨਾ, ਫਿਰ ਅਸੀਂ ਉਹੀ ਕਹੀ ਜਾਂਦੇ ਆ ਵੀ ਚਲੋ ਇਹ ਜਿਹਾ ਮੌਕਾ ਬਹੁਤ ਬਾਰ-ਬਾਰ ਆਉਂਦਾ। ਇੱਕ ਐਂਟਰੀ ਜਿਹਨੂੰ ਆਪਾਂ ਕਹਿ ਦਿੰਦੇ, ਨੋਰਮਲ ਐਂਟਰੀ ਨਾਲੋਂ ਆਹ ਐਂਟਰੀ ਥੋੜੀ ਜ਼ਿਆਦਾ ਵਧੀਆ ਹੈ।
ਇਹ ਜਿੰਨੇ ਵੀ ਬਠਿੰਡੇ ਦੇ ਵਿੱਚ ਮੇਲੇ ਲੱਗੇ, ਅੱਜ ਤੱਕ ਦਾ ਸਭ ਤੋਂ ਬੈਸਟ ਮੇਲਾ ਹੈ। ਤੇ ਜਿੰਨੇ ਜਿਵੇਂ ਪਹਿਲਾਂ ਰੋਜ਼ ਗਾਰਡਨ ਕੋਲ ਲੱਗਦਾ ਸੀ, ਉਹਨਾਂ ਨਾਲੋਂ ਬਹੁਤ ਹੀ ਵੱਖਰਾ ਇਹਨਾਂ ਦਾ ਅਰੇਂਜਮੈਂਟ ਹੈ। ਹਰੇਕ ਚੀਜ਼ ਪੂਰੀ ਹਰੇਕ ਤਰ੍ਹਾਂ ਘੁੰਮ ਸਕਦੇ ਆ, ਖਾਣ ਪੀਣ, ਆਪਣੀ ਸ਼ਾਪਿੰਗ ਕਰ ਸਕਦੇ ਆ, ਭਾਂਡੇ, ਬਰਤਨ, ਮੈਟ, ਘਰ ਦੇ ਘਰ ਵਾਸਤੇ ਹਰ ਇੱਕ ਚੀਜ਼ ਅਸੀਂ ਇੱਥੋਂ ਲੈ ਸਕਦੇ ਆ। ਤੇ ਜ਼ਰੂਰ ਵਿਜ਼ਿਟ ਕਰੋ। 1 ਦਸੰਬਰ ਤੱਕ ਇਹ ਮੇਲਾ ਹੈ ਤੇ ਸਾਰੇ ਜਲਦ ਤੋਂ ਜਲਦ ਆਓ ਤੇ ਆਪਣੀਆਂ ਫੈਮਲੀਆਂ ਨਾਲ ਘੁੰਮਣ, ਫਰੈਂਡਾਂ ਨਾਲ, ਜਿਹਦੇ ਨਾਲ ਵੀ ਹੋ ਸਕੇ ਇਹ ਮੇਲਾ ਜ਼ਰੂਰ ਦੇਖੋ, ਕਿਉਂਕਿ ਬਹੁਤ ਟਾਈਮ ਬਾਅਦ ਇਹੋ ਜਿਹਾ ਕੋਈ ਸੋਹਣਾ ਮੇਲਾ ਦੇਖਣ ਨੂੰ ਮਿਲਿਆ। Okay sir.
ਸਿਰਾ ਮਾਹੌਲ ਹੈ।
ਇੱਕ ਬ੍ਰਦਰ, ਕੀ ਨਾਮ ਕੀ ਤੁਹਾਡਾ?
ਅਮਰਜੀਤ ਸਿੰਘ।
ਆ ਮੇਲੇ ਦੇ ਵਿੱਚ ਆਇਆ, ਕਿਸ ਤਰ੍ਹਾਂ ਦਾ ਲੱਗਿਆ?
ਬਹੁਤ ਮਨੋਰੰਜਨ ਹੈ। 40 ਰੁਪਏ 'ਚ ਅਸੀਂ ਜਹਾਜ਼ ਚੜ੍ਹ ਗਏ ਆ, ਪੂਰੇ ਸਵਰਗਾਂ ਤੇ ਕੰਮ ਹੈ, ਪੂਰੇ ਨਜ਼ਾਰੇ ਬੁੱਲੇ ਲੁੱਟ ਰਹੇ ਆ। ਆ ਮੇਰਾ ਭਰਾ ਹੈਗਾ। ਬਹੁਤ ਠੀਕ ਹੈ।
ਮੇਰੀ ਗੱਲ ਦੁਬਾਰਾ, ਆਪਾਂ ਮੇਲੇ ਦੇ ਵਿੱਚ ਆਏ ਹੋ।
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ, ਮੈਂ ਤਲਵੰਡੀ ਸਾਬੋ ਤੋਂ ਹਾਂ। ਅੱਜ ਮੈਂ ਸਿੰਗਾਪੁਰ ਵਾਲੇ ਮੇਲੇ ਤੇ ਆਇਆ। ਇੱਥੇ ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਹੋਈਆਂ ਨੇ। ਜਿਹੜੇ ਲੋਕ ਘਰਾਂ ਦੇ ਵਿੱਚ ਬਿਜ਼ੀ ਰਹਿੰਦੇ ਆ ਫੋਨਾਂ ਤੇ, ਉਹਨਾਂ ਨੂੰ ਇੱਕ ਵਾਰ ਜ਼ਰੂਰ ਆਉਣਾ ਚਾਹੀਦਾ ਇੱਥੇ। ਨਵੇਂ ਯਾਰ ਦੋਸਤ ਬਣਦੇ ਨੇ। ਬਹੁਤ ਵਧੀਆ ਲੱਗਿਆ ਮੇਲੇ ਤੇ ਆ ਕੇ ਤੇ ਹੋਰ ਵੀ ਲੋਕਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਹੈ। ਧੰਨਵਾਦ।
40 ਰੁਪਏ ਦੇ ਵਿੱਚ ਜਹਾਜ਼ ਦੀ ਟਿਕਟ ਮਿਲ ਗਈ, ਜਹਾਜ਼ ਤੇ ਚੜ੍ਹ ਕੇ ਆ ਗਏ, ਕਿੱਦਾਂ ਦਾ ਲੱਗਿਆ?
ਬਹੁਤ ਨਜ਼ਾਰਾ ਆਇਆ ਜੀ, ਸਾਰੇ ਝੂਲਿਆਂ ਦੀ ਝੂਟੇ ਲਏ ਆ ਅਸੀਂ ਤੇ ਆਹ ਬੱਚਾ ਡਰ ਗਿਆ ਸੀਗਾ, ਚੰਡੋਲ ਤੇ ਚੜਾਇਆ ਇਹਨੂੰ ਤੇ ਬਾਕੀ ਬਹੁਤ ਨਜ਼ਾਰਾ ਆਇਆ ਜੀ, ਬਹੁਤ ਵਧੀਆ ਲੱਗਿਆ।
ਇਹ ਜਹਾਜ਼ ਦੇ ਵਿੱਚ ਪਹਿਲਾਂ ਇਸ ਤਰ੍ਹਾਂ ਦਾ ਕੁਝ ਆਏ ਚੜ੍ਹ ਕੇ ਕਦੇ?
ਨਹੀਂ, ਪਹਿਲਾਂ ਤਾਂ ਨਹੀਂ ਜੀ ਏਦਾਂ 40 ਰੁਪਈਆਂ ਦੇ ਵਿੱਚ ਆਏ ਤੇ ਬਹੁਤ ਫੋਟੋਆਂ ਕਰਵਾਈਆਂ ਹਨਾ, ਬਹੁਤ ਚਾਅ ਸੀਗਾ ਸਾਨੂੰ, ਬਹੁਤ ਵਧੀਆ ਵਿਊ ਲੱਗਿਆ।